ਇੱਕ ਰਾਣੀ ਸੀ ਰਾਣੀ, ਸੁਣਿਓ ਧਿਆਨ ਨਾਲ ਮਾਤਾਵਾਂ ਭੈਣਾਂ, ਨਾਲ ਕੀ ਜਾਣਾ ਹੈ, ਕਿਹੜੀ ਚੀਜ਼ ਨਾਲ ਜਾਏਗੀ। ਇੱਕ ਰਾਣੀ ਸੀ, ਬੰਦਗੀ ਬਹੁਤ ਕਰਿਆ ਕਰਦੀ ਸੀ, ਨਾਮ ਜਪਿਆ ਕਰਦੀ ਸੀ। ਸੁਣਿਓ, ਉਸ ਰਾਣੀ ਨੇ ਨਾਮ ਜਪਣਾ, ਪਰ ਉਹ ਜਿਹੜਾ ਰਾਜਾ ਸੀ ਨਾ ਰਾਜਾ, ਉਹ ਨਹੀਂ ਜਪਿਆ ਕਰਦਾ ਸੀ। ਰਾਣੀ ਬਹੁਤ ਬੰਦਗੀ ਕਰਿਆ ਕਰਦੀ ਸੀ, ਨਾਮ ਜਪਣਾ, ਸਵੇਰੇ ਅੰਮ੍ਰਿਤ ਵੇਲੇ ਉੱਠਣਾ, ਬੰਦਗੀ ਕਰਨੀ। ਰਾਜਾ ਕੀ ਕਰਿਆ ਕਰਦਾ ਸੀ? ਉਹ ਰਾਜੇ ਨੇ ਤਾਸਾਂ ਖੇਡਣੀਆਂ, ਨਿੱਕਰੀਆਂ ਰੱਖ ਕੇ ਜੂਆ ਲਾ ਲੋ, ਜੂਆ ਖੇਡਣਾ, ਘੋੜ ਸਵਾਰੀ ਕਰਨੀ, ਸ਼ਿਕਾਰ ਤੇ ਜਾਣਾ। ਤੇ ਰਾਣੀ ਨੇ ਕਹਿ ਦੇਣਾ, ਸੁਣਿਓ, ਹਰ ਪਤਨੀ ਦਾ ਮਨ ਹੁੰਦਾ ਹੈ, ਜਿਹੜੀ ਪਤਨੀ ਨਾਮ ਜਪਣ ਵਾਲੀ ਹੋਏ ਨਾ, ਬੰਦਗੀ ਵਾਲੀ ਹੋਏ, ਉਹਦਾ ਇਹ ਮਨ ਹੁੰਦਾ ਹੈ ਕਿ ਮੇਰਾ ਪਤੀ ਵੀ ਨਾਮ ਜਪਣ ਵਾਲਾ ਹੋਏ, ਹੁੰਦਾ ਹੈ ਨਾ। ਤੇ ਜੇਕਰ ਪਤੀ ਨਾਮ ਜਪਣ ਵਾਲਾ ਹੋਏ, ਪਤਨੀ ਨਾ ਨਾਮ ਜਪਦੀ ਹੋਏ, ਉਹਦਾ ਵੀ ਮਨ ਹੁੰਦਾ ਕਿ ਮੇਰੀ ਪਤਨੀ ਵੀ ਨਾਮ ਜਪਣ ਵਾਲੀ ਹੋਏ। ਉਹ ਵਿਰਲੇ ਘਰ ਹੁੰਦੇ ਨੇ ਜਿੱਥੇ ਦੋਨੋਂ ਜੀ ਨਾਮ ਜਪਦੇ ਨੇ। ਆਖੋ ਸਤਨਾਮ।
ਵਾਹਿਗੁਰੂ।
ਉਹ ਵਿਰਲੇ ਘਰ ਨੇ। ਸੁਣਿਓ, ਹੁਣ ਰਾਣੀ ਨਾਮ ਜਪਦੀ ਸੀ ਤੇ ਜਿਹੜਾ ਉਹ ਰਾਜਾ ਸੀ ਉਹ ਨਹੀਂ ਜਪਿਆ ਕਰਦਾ ਸੀ। ਤੇ ਰਾਣੀ ਨੇ ਕਹਿ ਦੇਣਾ, ਰਾਜਨ ਨਾਮ ਜਪ ਲਿਆ ਕਰੋ, ਨਾਮ ਜਪ ਲਿਆ ਕਰੋ, ਤੁਹਾਨੂੰ ਪਤਾ ਹੈ ਨਾਮ ਨਾਲ ਜਾਂਦਾ ਹੈ। ਰਾਜਨ ਪਤਾ ਕੀ ਕਹਿੰਦਾ? ਕਹਿੰਦਾ ਹਾਂ ਮੈਨੂੰ ਪਤਾ ਹੈ ਨਾਲ ਜਾਂਦਾ ਹੈ। ਕਹਿੰਦਾ ਕੱਲ ਜਪਾਂਗੇ। ਆਖੋ ਸਤਨਾਮ।
ਵਾਹਿਗੁਰੂ।
ਜੇ ਸਾਨੂੰ ਵੀ ਕੋਈ ਘਰ ਵਿੱਚ ਕਹਿ ਦੇ ਨਾ, ਜਾਂ ਕੋਈ ਗ੍ਰੰਥੀ ਕਹਿ ਦੇ ਭਾਈ ਨਾਮ ਜਪਿਆ ਕਰ, ਉਹ ਫਿਰ ਪਤਾ ਕੀ ਕਹਿੰਦਾ ਮਨੁੱਖ? ਕਹਿੰਦਾ ਹਜੇ ਕਿੱਥੇ ਟਾਈਮ ਹੈ, ਹਜੇ ਤਾਂ ਹੱਸਣ ਖੇਡਣ ਦਾ ਟਾਈਮ ਹੈ, ਕੋਈ ਨਹੀਂ ਉਮਰ ਬਥੇਰੀ ਪਈ ਹੈ, ਨਾਮ ਜਪ ਲਾਂਗੇ। ਐਂ ਕਹਿੰਦੇ ਆ ਨਾ। ਨਹੀਂ ਗੁਰੂ ਕੇ ਪਿਆਰਿਓ, ਹੁਣ ਉਹ ਰਾਜਾ ਵੀ ਕਹਿੰਦਾ ਕੱਲ ਜਪਾਂਗੇ। ਅਸੀਂ ਵੀ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਜ਼ਰੂਰ ਕਰਦੇ ਹਾਂ, ਉੱਠਿਆ ਕਰੀਏ ਵੀ ਨਾਮ ਜਪਾਂਗੇ, ਪਰ ਨੀਂਦ ਸਾਨੂੰ ਨਾਮ ਜਪਣ ਨਹੀਂ ਦਿੰਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਗੁਰਬਾਣੀ ਪਤਾ ਕੀ ਕਹਿੰਦੀ ਹੈ? ਬੁਰੇ ਕੰਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਹਿੰਦੇ ਜਦੋਂ ਬੁਰੇ ਕੰਮ ਕਰਨੇ ਹੋਣ, ਜਦੋਂ ਕੋਈ ਕੁਕਰਮ ਕਰਨਾ ਹੋਏ, ਚੋਰੀ ਕਰਨੀ ਹੋਏ, ਠੱਗੀ ਮਾਰਨੀ ਹੋਏ, ਫਿਰ ਤਾਂ ਤਿਆਰ ਬਰ ਤਿਆਰ ਰਹਿੰਦਾ ਹੈ।
ਤੇ ਜਦੋਂ ਕਹਿਣਾ ਹੈ, ਕਹਿ ਦਈਏ ਨਾ ਨਾਮ ਜਪ ਲੈ, ਫਿਰ ਕਹਿੰਦੇ ਨੇ ਨੀਂਦ ਆਉਂਦੀ ਹੈ। ਆਖੋ ਸਤਨਾਮ। ਸਤਿਗੁਰ ਪਾਤਸ਼ਾਹ ਕਹਿੰਦੇ ਨਾਮ ਕੀ ਬੇਲਾ ਪੈ ਪੈ ਸੋਇਆ। ਨਾਮ ਦੇ ਵੇਲੇ ਤੂੰ ਸੋ ਜਾਣਾ ਹੈ, ਪਰ ਨਹੀਂ ਗੁਰੂ ਕੇ ਪਿਆਰਿਓ, ਜਦੋਂ ਜਮਾ ਨੇ ਆ ਕਰਕੇ ਜੋ ਜਮ ਆਏ ਕੇਸ ਗਏ ਪਟਕੈ ਤਾਂ ਦਿਨ ਕਿਛ ਨ ਬਸਾਏਗਾ। ਜਦੋਂ ਜਮਾ ਨੇ ਆ ਕੇ ਕੇਸਾਂ ਤੋਂ ਪਟਕ ਫੜ ਕੇ ਧੂ ਕੇ ਸੁੱਟਿਆ ਨਾ, ਫਿਰ ਪਛਤਾਏਗਾ, ਫਿਰ ਕਹੇਗਾ ਨਾਮ ਜਪ ਲੈਂਦਾ ਤਾਂ ਵਧੀਆ ਗੱਲ ਸੀ, ਸਾਰੀ ਉਮਰ ਏਦਾਂ ਹੀ ਲੰਘਾ ਦਿੱਤੀ, ਕੰਮਾਂ ਕਾਰਾਂ ਵਿੱਚ ਲੰਘਾ ਦਿੱਤੀ, ਘਰ-ਬਾਰ ਬਣਾਉਂਦਿਆਂ ਹੀ ਲੰਘਾ ਦਿੱਤੀ। ਨਹੀਂ ਗੁਰੂ ਕੀ ਪਿਆਰਿਓ, ਸੁਣਿਓ, ਰਾਜਨ ਨੂੰ ਕਹਿੰਦੀ ਨਾਮ ਜਪ ਲਿਆ ਕਰੋ, ਨਾਲ ਜਾਂਦਾ ਹੈ। ਕਹਿੰਦਾ ਹਾਂ ਮੈਨੂੰ ਪਤਾ ਹੈ ਨਾਲ ਜਾਂਦਾ ਹੈ, ਕੱਲ ਜਪਾਂਗਾ। ਇੰਜ ਕਰਦਿਆਂ ਕਰਦਿਆਂ ਪੰਜ ਸਾਲ ਹੋ ਗਏ ਰਾਣੀ ਨੂੰ ਕਹਿੰਦਿਆਂ ਰਾਜਨ ਨਾਮ ਜਪ ਲਿਆ ਕਰੋ। ਇੱਕ ਦਿਨ ਰਾਣੀ ਨੇ ਕਹਿ ਦਿੱਤਾ, ਤੁਸੀਂ ਤਾਂ ਸਾਰਾ ਦਿਨ ਜੂਏ ਵਿੱਚ, ਤਾਸਾਂ ਵਿੱਚ, ਘੋੜ ਸਵਾਰੀ ਵਿੱਚ, ਸ਼ਿਕਾਰ ਵਿੱਚ ਮਸਤ ਰਹਿੰਦੇ ਹੋ। ਰਾਣੀ ਦੇ ਮੁਖੋਂ ਨਿਕਲ ਗਿਆ, ਤੁਸੀਂ ਬੜੇ ਹੀ ਮੂਰਖ ਹੋ। ਆਖੋ ਸਤਨਾਮ।
ਵਾਹਿਗੁਰੂ।
ਕਹਿੰਦੇ ਬੜੇ ਹੀ ਮੂਰਖ ਹੋ। ਰਾਣੀ ਦੇ ਮੁਖੋਂ ਨਿਕਲ ਗਿਆ। ਰਾਜੇ ਨੂੰ ਚੜ ਗਿਆ ਗੁੱਸਾ, ਕਹਿੰਦਾ ਮੈਨੂੰ ਮੂਰਖ ਆਖਿਆ। ਵਜ਼ੀਰ ਇਕੱਠੇ ਕਰ ਲਏ, ਸਭਾ ਬੁਲਾਈ, ਵਜ਼ੀਰ ਇਕੱਠੇ ਕਰ ਲਏ। ਉਹਨਾਂ ਦੇ ਵਿੱਚੋਂ ਇੱਕ ਵਜ਼ੀਰ ਧਾਰਮਿਕ ਲਾਈਨ ਵਾਲਾ ਵਜ਼ੀਰ ਸੀ, ਉਹਨੂੰ ਬੁਲਾ ਕਰਕੇ ਕਹਿੰਦਾ ਗੱਲ ਸੁਣ ਵਜ਼ੀਰ, ਮੈਨੂੰ ਰਾਣੀ ਨੇ ਮੂਰਖ ਆਖਿਆ, ਬੜਾ ਵੱਡਾ ਮੂਰਖ ਆਖਿਆ ਹੈ, ਮੇਰਾ ਮਨ ਨਹੀਂ ਮੰਨਦਾ, ਮੇਰਾ ਮਨ ਨਹੀਂ ਖਲੋਂਦਾ। ਇੰਜ ਕਰ, ਇਸ ਸ਼ਹਿਰ ਦੇ ਵਿੱਚੋਂ, ਇਸ ਨਗਰ ਦੇ ਵਿੱਚੋਂ ਤੇਰੀ ਇੱਕ ਡਿਊਟੀ ਲਾਉਣੀ ਹੈ, ਸਭ ਤੋਂ ਵੱਡਾ ਮੂਰਖ ਲੱਭ ਕੇ ਲਿਆ। ਆਖੋ ਸਤਨਾਮ।
ਵਾਹਿਗੁਰੂ।
ਤੇ ਆਹ ਸੋਨੇ ਦੀ ਸੋਟੀ ਮੈਂ ਤੈਨੂੰ ਦੇਣ ਲੱਗਾ, ਜਿਹੜਾ ਤੂੰ ਮੂਰਖ ਲੱਭ ਕੇ ਲਿਆਏਗਾ ਨਾ, ਇਹ ਸੋਟੀ ਉਹਨੂੰ ਦੇ ਦੀ, ਉਸ ਮੂਰਖ ਨੂੰ। ਕਹਿੰਦਾ ਠੀਕ ਹੈ। ਹੁਣ ਵਜ਼ੀਰ ਕਹਿੰਦਾ ਸੱਤ ਵਚਨ, ਕਹਿੰਦਾ ਕੁਝ ਹਫ਼ਤਿਆਂ ਦਾ ਸਮਾਂ ਲੈ ਲੈ ਤੇ ਇਸ ਨਗਰ ਵਿੱਚੋਂ ਸਭ ਤੋਂ ਵੱਡਾ ਮੂਰਖ ਲੱਭ ਕੇ ਲਿਆ। ਆਖੋ ਸਤਨਾਮ।
ਵਾਹਿਗੁਰੂ।
ਸੁਣਿਓ ਧਿਆਨ ਦੇ ਨਾਲ, ਇਹ ਸਮਝਾਉਣ ਦੀ ਦ੍ਰਿਸ਼ਟਾਂਤ ਹੈ, ਸਮਝ ਆਏਗੀ ਸਾਨੂੰ, ਨਾਲ ਕੀ ਜਾਣਾ ਹੈ ਸਾਡੇ।
ਹੁਣ ਕੁਝ ਸਮਾਂ ਬੀਤਿਆ, ਸੁਣਿਓ, ਜਦੋਂ ਕੁਝ ਸਮਾਂ ਬੀਤ ਗਿਆ ਤੇ ਰਾਜਨ ਬਿਮਾਰ ਹੋ ਗਿਆ, ਬਿਮਾਰ। ਹੁਣ ਰਾਜਨ ਬਿਮਾਰ ਹੋ ਗਿਆ ਤੇ ਹੁਣ ਸਾਰੇ ਵਜ਼ੀਰਾਂ ਨੂੰ ਇਕੱਠਾ ਕਰਦਾ ਹੈ ਤੇ ਉਹ ਧਾਰਮਿਕ ਲਾਈਨ ਵਾਲੇ ਵਜ਼ੀਰ ਨੂੰ ਬੁਲਾ ਕਰਕੇ ਕਹਿੰਦਾ ਹੈ, ਵਜ਼ੀਰ ਬਹੁਤ ਜ਼ਿਆਦਾ ਬਿਮਾਰ ਹੋ ਗਿਆ ਸੀ। ਕਹਿੰਦਾ ਹੈ, ਵਜ਼ੀਰ ਤੈਨੂੰ ਇੱਕ ਕੰਮ ਕਿਹਾ ਸੀ, ਤੇਰੀ ਇੱਕ ਡਿਊਟੀ ਲਾਈ ਸੀ, ਇਸ ਸ਼ਹਿਰ ਦੇ ਵਿੱਚੋਂ ਸਭ ਤੋਂ ਵੱਡਾ ਮੂਰਖ ਲੱਭਣ ਦੀ, ਕੀ ਤੂੰ ਲੱਭ ਕੇ ਲਿਆਇਆ? ਤੈਨੂੰ ਸੋਨੇ ਦੀ ਸੋਟੀ ਦਿੱਤੀ ਹੈ, ਇਹ ਸੋਟੀ ਤੂੰ ਉਸ ਨੂੰ ਫੜਾਉਣੀ ਹੈ, ਤੂੰ ਮੇਰਾ ਕੰਮ ਕੀਤਾ ਹੈ? ਰਾਜਨ ਕਹਿੰਦਾ ਹੈ, ਬਸ ਹੁਣ ਮੇਰੀ ਜ਼ਿੰਦਗੀ ਦੇ ਤਿੰਨ ਚਾਰ ਦਿਨ ਹੀ ਰਹਿ ਗਏ ਨੇ, ਸਿਰਫ ਹੀ ਤਿੰਨ ਚਾਰ ਦਿਨ, ਡਾਕਟਰਾਂ ਨੇ ਜਵਾਬ ਦੇ ਦਿੱਤਾ। ਸੁਣ ਲਿਓ ਧਿਆਨ ਦੇ ਨਾਲ। ਕਹਿੰਦਾ ਤਿੰਨ ਚਾਰ ਦਿਨ ਰਹਿ ਗਏ। ਰਾਜਨ ਵਜ਼ੀਰ ਨੂੰ ਕਹਿ ਰਿਹਾ ਹੈ, ਕਹਿੰਦਾ ਅੱਛਾ। ਹੁਣ ਵਜ਼ੀਰ ਨੇ ਪੰਜ ਸਵਾਲ ਕੀਤੇ ਨੇ ਉਸ ਰਾਜਨ ਨੂੰ, ਸੁਣ ਲਿਓ, ਇਹ ਸਾਰੇ ਆਪਣੇ ਤੇ ਲਾਗੂ ਹੁੰਦੇ ਨੇ। ਪੰਜ ਸਵਾਲ ਕੀਤੇ ਨੇ। ਵਜ਼ੀਰ ਪੁੱਛਦਾ ਹੈ ਹੁਣ ਰਾਜਨ ਤੋਂ, ਪਹਿਲਾ ਸਵਾਲ ਕਰਦਾ ਹੈ ਵਜ਼ੀਰ ਰਾਜਨ ਨੂੰ, ਕਹਿੰਦਾ ਕਿੱਥੇ ਜਾ ਰਹੇ ਹੋ? ਰਾਜਨ ਕਹਿੰਦਾ ਹੈ ਪਰਲੋਕ ਦੀ ਯਾਤਰਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਵਜ਼ੀਰ ਕਹਿੰਦਾ ਹੈ ਤਿੰਨ ਚਾਰ ਦਿਨ ਬਾਅਦ ਤੁਸੀਂ ਕਿੱਥੇ ਜਾ ਰਹੇ ਹੋ? ਰਾਜਨ ਕਹਿੰਦਾ ਪਰਲੋਕ ਦੀ ਯਾਤਰਾ। ਦੂਜਾ ਸਵਾਲ। ਹੁਣ ਦੂਜਾ ਸਵਾਲ ਵਜ਼ੀਰ ਪੁੱਛਦਾ ਹੈ, ਕਹਿੰਦਾ ਕਦੋਂ ਵਾਪਸ ਆਓਗੇ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦਾ ਕਦੋਂ ਵਾਪਸ ਆਓਗੇ? ਕਹਿੰਦਾ ਬੜਾ ਮੂਰਖ ਹੈ। ਰਾਜਨ ਕਹਿੰਦਾ ਬੜਾ ਮੂਰਖ ਹੈ। ਕਹਿੰਦਾ ਉੱਥੋਂ ਗਿਆ ਕੋਈ ਵਾਪਸ ਨਹੀਂ ਆਉਂਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦਾ ਉੱਥੋਂ ਗਿਆ ਕੋਈ ਵਾਪਸ ਨਹੀਂ ਆਉਂਦਾ। ਹੁਣ ਤੀਜਾ ਸਵਾਲ ਪੁੱਛਦਾ ਹੈ ਵਜ਼ੀਰ ਰਾਜਨ ਨੂੰ, ਕਹਿੰਦਾ ਹੈ ਕਿੰਨੀ ਕੋ ਦੂਰ ਜਾ ਰਹੇ ਹੋ? ਰਾਜਨ ਕਹਿੰਦਾ ਹੈ, ਉੱਥੋਂ ਦੀ ਕੋਹਾਂ ਦੀ ਗਿਣਤੀ ਹੋਈ ਕੋਈ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਮਾਰਗ ਕੇ ਗਨੇ ਜਾਹੇ ਨਾ ਕੋਸਾ, ਸੁਖਮਨੀ ਸਾਹਿਬ ਚ ਪੜ੍ਹਦੇ ਆ ਨਾ, ਕਹਿੰਦੇ ਕਿਲੋ ਕਿਲੋਮੀਟਰ ਤੋਂ ਵੀ ਦੂਰ ਕਹਿੰਦੇ ਨੇ, ਜ਼ਿਆਦਾ ਕੋਹ ਹੁੰਦੇ ਨੇ ਨਾ, ਕੋਹ ਗਿਣੇ ਨਹੀਂ ਜਾ ਸਕਦੇ। ਜੇ ਮਾਰਗ ਕੇ ਗਨੇ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਕਹਿੰਦੇ ਉਹ ਕੋਹਾਂ ਦੀ ਗਿਣਤੀ ਗਿਣੀ ਨਹੀਂ ਜਾ ਸਕਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੁਣ ਚੌਥਾ ਸਵਾਲ ਕਰਦਾ ਹੈ ਵਜ਼ੀਰ ਰਾਜਨ ਨੂੰ, ਸੁਣਿਓ। ਕਹਿੰਦਾ ਇਹ ਰਾਣੀਆਂ, ਇਹ ਵਜ਼ੀਰ, ਇਹ ਹੋਰ ਤੁਹਾਡੇ ਆਸ-ਪਾਸ ਵਾਲੇ ਤੁਹਾਡੇ ਨਾਲ ਜਾਏਗਾ ਕੋਈ? ਰਾਜਨ ਕਹਿੰਦਾ ਉੱਥੇ ਇਕੱਲਿਆਂ ਹੀ ਜਾਣਾ ਪੈਂਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉੱਥੇ ਇਕੱਲਿਆਂ ਹੀ ਜਾਣਾ ਪੈਂਦਾ ਹੈ। ਇਹ ਸਾਰੇ ਸਾਰੇ ਜਿੰਨੇ ਸਵਾਲ ਨੇ ਆਪਣੇ ਤੇ ਲਾਇਓ। ਪੰਜਵਾਂ ਸਵਾਲ ਵਜ਼ੀਰ ਕਰਦਾ ਹੈ ਰਾਜਨ ਨੂੰ, ਇਹ ਨਗਦੀ ਤੁਹਾਡੇ ਖਜ਼ਾਨੇ ਵਿੱਚ ਇੰਨੀਆਂ ਮੋਹਰਾਂ, ਇੰਨੇ ਸਿੱਕੇ, ਕਹਿੰਦਾ ਕੁਝ ਨਾਲ ਲੈ ਕੇ ਜਾ ਰਹੇ ਹੋ, ਇੰਨੀ ਸੰਪਤੀ ਹੈ ਤੁਹਾਡੇ ਕੋਲ, ਕਹਿੰਦਾ ਕੁਝ ਨਾਲ ਲੈ ਕੇ ਜਾ ਰਹੇ ਹੋ। ਰਾਜਨ ਕਹਿੰਦਾ ਉੱਥੇ ਨਗਦੀ ਨਾਲ ਨਹੀਂ ਜਾਂਦੀ, ਉੱਥੇ ਮੋਹਰਾਂ ਨਾਲ ਨਹੀਂ ਜਾਂਦੀਆਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੁਣਿਓ, ਰਿਪੀਟ ਕਰ ਰਿਹਾ ਹੁਣ ਮੈਂ। ਕਿੱਥੇ ਜਾ ਰਹੇ ਹੋ? ਪਰਲੋਕ ਦੀ ਯਾਤਰਾ। ਕਦੋਂ ਆਓਗੇ? ਉੱਥੋਂ ਕੋਈ ਵਾਪਸ ਨਹੀਂ ਆਉਂਦਾ, ਜੇ ਆਉਂਦਾ ਹੈ ਤਾਂ ਪਤਾ ਨਹੀਂ ਕਿਹੜੇ ਘਰ ਗਿਆ। ਮਹਾਰਾਜ ਜਦੋਂ ਦੁਬਾਰਾ ਜਨਮ ਦਿੰਦਾ ਹੈ ਪਤਾ ਥੋੜੀ ਹੁੰਦਾ ਕਿਹੜੇ ਘਰ ਆ। ਕਿੰਨੀ ਕੁ ਦੂਰ ਜਾ ਰਹੇ ਹੋ, ਗਿਣਤੀ ਕੋਈ ਨਹੀਂ, ਨਾਲ ਕੁਝ ਜਾ ਰਿਹਾ ਤੁਹਾਡੇ? ਕਹਿੰਦਾ ਉੱਥੇ ਇਕੱਲਿਆਂ ਹੀ ਜਾਣਾ ਪੈਂਦਾ ਹੈ, ਨਾਲ ਕੁਝ ਵੀ ਨਹੀਂ ਜਾਂਦਾ। ਕਹਿੰਦਾ ਮੋਹਰਾਂ ਖਜ਼ਾਨੇ ਕੁਝ ਨਾਲ ਖੜ ਰਹੇ ਹੋ, ਲੈ ਰਹੇ ਹੋ? ਕਹਿੰਦਾ ਨਹੀਂ, ਉੱਥੇ ਕੁਝ ਵੀ ਨਾਲ ਨਹੀਂ ਜਾਂਦਾ। ਹੁਣ ਵਜ਼ੀਰ ਕਹਿੰਦਾ ਹੈ ਕੁਝ ਤਾਂ ਨਾਲ ਜਾਂਦਾ ਹੋਏਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕੁਝ ਤਾਂ ਨਾਲ ਜਾਂਦਾ ਹੋਏਗਾ, ਜਿੱਥੇ ਆਪਾਂ ਸਾਰਿਆਂ ਨੇ ਜਾਣਾ ਹੈ ਉੱਥੇ ਕੁਝ ਤਾਂ ਨਾਲ ਜਾਂਦਾ ਹੋਏਗਾ। ਵਜ਼ੀਰ ਰਾਜਨ ਕਹਿੰਦਾ ਹੈ ਹਾਂ ਜਾਂਦਾ ਹੈ। ਰਾਜਨ ਕਹਿੰਦਾ ਉੱਥੇ ਨਾਮ ਨਾਲ ਜਾਂਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉੱਥੇ ਨਾਮ ਨਾਲ ਜਾਂਦਾ ਹੈ। ਹੁਣ ਸੁਣਿਓ, ਵਜ਼ੀਰ ਕਹਿੰਦਾ ਹੈ ਜਿਹੜੀ ਇੱਕ ਚੀਜ਼ ਨਾਲ ਜਾਂਦੀ ਹੈ ਨਾਮ, ਉਹ ਤੁਸੀਂ ਇਕੱਠਾ ਕੀਤਾ ਹੈ?
ਜਿਹੜੀ ਇੱਕ ਚੀਜ਼ ਨਾਲ ਜਾਂਦੀ ਹੈ ਬੰਦੇ ਦੇ, ਉਹ ਤੁਸੀਂ ਇਕੱਠਾ ਕੀਤਾ? ਰਾਜਨ ਕਹਿੰਦਾ, ਉਹ ਮੈਂ ਇਕੱਠਾ ਨਹੀਂ ਕੀਤਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦਾ, ਉਹ ਮੈਂ ਇਕੱਠਾ ਨਹੀਂ ਕੀਤਾ। ਸੁਣਿਓ, ਹੁਣ ਵਜ਼ੀਰ ਨੇ ਹਿੰਮਤ ਕੀਤੀ, ਵਜ਼ੀਰ ਨੇ ਹਿੰਮਤ ਕੀਤੀ, ਮੇਰੀ ਗੱਲ ਮੰਨੋ, ਸ਼ਹਿਰ ਵਿੱਚੋਂ ਵੱਡਾ ਮੂਰਖ ਲੱਭਣ ਦੀ ਲੋੜ ਨਹੀਂ, ਇਹ ਸੋਟੀ ਤੁਸੀਂ ਹੀ ਲੈ ਲਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਸ਼ਹਿਰ ਵਿੱਚੋਂ ਵੱਡਾ ਮੂਰਖ ਲੱਭਣ ਦੀ ਲੋੜ ਨਹੀਂ, ਫਿਰ ਤੁਹਾਡੇ ਤੋਂ ਵੱਡਾ ਮੂਰਖ ਕਿਹੜਾ ਹੋਏਗਾ, ਜਿਹੜਾ ਤੁਹਾਨੂੰ ਪਤਾ ਹੈ ਇੱਕ ਨਾ ਇੱਕ ਚੀਜ਼ ਨਾਲ ਜਾਂਦੀ ਹੈ ਨਾਮ, ਉਹ ਤੁਸੀਂ ਇਕੱਠਾ ਨਹੀਂ ਕੀਤਾ।